ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬਹੁਤ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ ਫਰੀਦਕੋਟ ਹਲਕੇ ਦੇ ਲੀਡਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਰਪੰਚ, ਪੰਚ, ਨੰਬਰਦਾਰ, ਚੇਅਰਮੈਨ ਸਾਹਿਬਾਨ ਅਤੇ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਸਾਰੇ ਹੀ ਫਰੀਦਕੋਟ ਹਲਕੇ ਦੇ ਵਰਕਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਕੱਲ੍ਹ ਦੇ ਰੋਡ ਸ਼ੋਅ ਵਿੱਚ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ ਤੇ ਉਤਸ਼ਾਹ ਨਾਲ ਭਾਗ ਲਿਆ। ਮੇਰੀ ਉਮੀਦ ਤੋਂ ਤੇ ਖਾਸ ਕਰਕੇ ਜਿਹੜੇ ਵਿਰੋਧੀ ਹੈ ਉਹਨਾਂ ਦੀਆਂ ਉਮੀਦਾਂ ਤੋਂ ਤੁਸੀਂ ਕਿਤੇ ਵੱਧ ਕਰਕੇ ਦਿਖਾਇਆ। ਮੈਂ ਸਮਝਦਾ ਵਾਕਈ ਪ੍ਰੈਸ ਨੇ ਵੀ ਇਹ ਖਬਰਾਂ ਲਾਈਆਂ ਕਿ ਵਿਰੋਧੀਆਂ ਦੇ ਹੋਸ਼ ਉੱਡ ਗਏ। ਜਿਹੜਾ ਤੁਹਾਡਾ ਕੱਲ੍ਹ ਮੈਂ ਜੋਸ਼ ਦੇਖਿਆ ਤੇ ਜਿਹੜਾ ਤੁਹਾਡੇ ਵਿੱਚ ਮੈਂ ਪਿਆਰ ਦੇਖਿਆ, ਮੈਂ ਜੋ ਮਰਜ਼ੀ ਕਹਿ ਲਾਂ, ਮੈਂ ਤੁਹਾਡਾ ਲਫ਼ਜ਼ਾਂ ਵਿੱਚ ਧੰਨਵਾਦ ਨਹੀਂ ਕਰ ਸਕਦਾ। ਸੋ ਸਾਰੀ ਸੰਗਤ ਦਾ, ਜਿਨ੍ਹਾਂ ਨੇ ਕੱਲ੍ਹ ਰੋਡ ਸ਼ੋਅ ਵਿੱਚ ਭਾਗ ਲਿਆ, ਆਪਦੀਆਂ ਗੱਡੀਆਂ ਲੈ ਕੇ ਆਏ, ਆਪਦੇ ਟਰੈਕਟਰ ਲੈ ਕੇ ਆਏ, ਆਪਦੇ ਮੋਟਰਸਾਈਕਲ ਲੈ ਕੇ ਆਏ, ਆਪਦਾ ਤੇਲ ਬਾਲਿਆ, ਸਾਰਾ ਦਿਨ ਤੁਸੀਂ ਪਾਰਟੀ ਪਿੱਛੇ ਲਾਇਆ, ਮੇਰੇ ਪਿੱਛੇ ਲਾਇਆ, ਤੁਹਾਡਾ ਸਾਰਿਆਂ ਦਾ, ਸਤਿਕਾਰਯੋਗ ਮੇਰੇ ਦੋਸਤਾਂ ਦਾ, ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜੰਗ ਸ਼ੁਰੂ ਕਰ ਦਿੱਤੀ ਹੈ ਤੇ ਆਪਾਂ ਜਿੱਤਣਾ ਹੈ ਤੇ ਤੁਹਾਡੇ ਉਤਸ਼ਾਹ ਦੇ ਸਦਕੇ ਆਪਾਂ ਜਿੱਤਣਾ ਹੈ। ਸੋ ਤਕੜੇ ਹੋ ਜਾਓ, ਘਰ ਘਰ ਵੜ ਜਾਓ, ਪਿੰਡ ਪਿੰਡ ਵੜ ਜਾਓ ਤੇ ਤਕੜੇ ਹੋ ਕੇ ਸੰਗਤਾਂ ਨੂੰ ਕਾਂਗਰਸ ਪਾਰਟੀ ਬਾਰੇ ਤੇ ਵਿਰੋਧੀਆਂ ਬਾਰੇ ਦੱਸੋ ਤੇ ਆਪਾਂ ਆਪਣਾ ਕਾਫਲਾ ਹੋਰ ਵਧਾਉਣਾ ਹੈ। ਫਿਰ ਤੋਂ ਕੱਲ੍ਹ ਦੇ ਰੋਡ ਸ਼ੋਅ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।